ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਖੌਤਾਂ ਲੈ ਕੇ ਆਏ ਹਾਂ। ਪਹਿਲੀ ਹੈ, ਚਿੜੀਆਂ ਦਾ ਮਰਨ ਗਵਾਰਾਂ ਦਾ ਹਾਸਾ। ਸੁਰਜੀਤ ਕੌਰ। ਬਿਮਲਾ, ਸੁਣਿਆ ਹੈ ਆਪਣੇ ਪਿੰਡ ਆਈ ਬਰਾਤ ਵਿੱਚੋਂ ਇੱਕ ਬਰਾਤੀ ਨੇ ਸ਼ਰਾਬ ਦੇ ਨਸ਼ੇ ਵਿੱਚ ਬੰਦੂਕ ਚਲਾ ਦਿੱਤੀ। ਬਿਮਲਾ, ਹਾਂ, ਉਸ ਨਾਲ ਵਿਚਾਰੇ ਰਾਮ ਦਾ ਇਕਲੌਤਾ ਪੁੱਤ ਜ਼ਖਮੀ ਹੋ ਗਿਆ। ਬਲਜੀਤ। ਬਿਮਲਾ, ਇਹ ਤਾਂ ਉਹ ਗੱਲ ਹੋਈ ਕਿ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਦੂਸਰੀ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਸਰਪੰਚ, ਸਾਡੇ ਪਿੰਡ ਦੇ ਕਿੰਨੇ ਹੀ ਗੱਭਰੂ ਜਰਦਾ ਤੇ ਅਫੀਮ ਖਾਣ ਲੱਗ ਗਏ ਹਨ, ਇਸ ਦਾ ਕੋਈ ਹੱਲ ਕਰੀਏ। ਲਾਭ ਸਿੰਘ, ਆਹੋ, ਇਹਨਾਂ ਮੁੰਡਿਆਂ ਨੂੰ ਕੋਈ ਮੱਤ ਦੇਈਏ, ਪਰ ਇਹ ਲਾਗ ਸਾਰਿਆਂ ਨੂੰ ਡੇਰੇ ਵਾਲੇ ਪਖੰਡੀ ਸਾਧ ਨੇ ਲਾਈ ਹੈ। ਸਰਪੰਚ, ਫੇਰ ਤਾਂ ਪਹਿਲਾਂ ਉਸੇ ਨੂੰ ਪਿੰਡੋਂ ਭਜਾਈਏ। ਸਿਆਣਿਆਂ ਨੇ ਕਿਹਾ ਹੈ ਕਿ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਤੀਸਰੀ, ਸਮਾਂ ਸਭ ਤੋਂ ਵੱਡਾ ਗੁਰੂ ਹੈ। ਨਿਹਾਲ ਸਿੰਘ, ਤੈਨੂੰ ਪਤਾ ਹੈ ਕਰਤਾਰਿਆ, ਮੱਖਣ ਸਿੰਘ ਨੂੰ ਪਿਛਲੇ ਸਾਲ ਬਹੁਤ ਸਾਰੀਆਂ ਆਰਥਿਕ ਮੁਸ਼ਕਲਾਂ ਵਿੱਚੋਂ ਲੰਘਣਾ ਪਿਆ ਸੀ। ਕਰਤਾਰ ਸਿੰਘ, ਹਾਂ ਨਿਹਾਲ ਸਿੰਘ, ਬਹੁਤ ਆਰਥਿਕ ਤੰਗੀ ਕੱਟੀ ਹੈ ਨਿਹਾਲ ਸਿੰਘ ਨੇ, ਪਰ ਹੁਣ ਉਸ ਦਾ ਪੁੱਤ ਫੌਜ ਵਿੱਚ ਭਰਤੀ ਹੋ ਗਿਆ ਹੈ। ਨਿਹਾਲ ਸਿੰਘ, ਸਮੇਂ-ਸਮੇਂ ਦੀ ਗੱਲ ਹੈ ਭਾਈ, ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਸਮਾਂ ਸਭ ਤੋਂ ਵੱਡਾ ਗੁਰੂ ਹੈ। ਤੀਸਰੀ, ਹੰਕਾਰ ਮਨੁੱਖ ਨੂੰ ਡੋਬ ਦਿੰਦਾ ਹੈ। ਭਜਨ ਕੌਰ, ਮੇਰੀ ਜਠਾਣੀ ਨਿਹਾਲ ਕੌਰ ਨੂੰ ਪੈਸੇ ਦਾ ਬਹੁਤ ਘਮੰਡ ਹੈ। ਸਾਰਾ ਦਿਨ ਹੰਕਾਰੀ ਰਹਿੰਦੀ ਹੈ। ਕਹਿੰਦੀ ਹੈ, ਮੇਰੇ ਘਰ ਦੁੱਧ ਹੈ, ਪੁੱਤ ਹੈ, ਮੈਂ ਕਿਸੇ ਤੋਂ ਕੀ ਲੈਣਾ। ਬਚਨ ਕੌਰ, ਭੈਣੇ, ਬੰਦੇ ਨੂੰ ਕਦੇ ਵੀ ਕਿਸੇ ਚੀਜ਼ ਦਾ ਘਮੰਡ ਨਹੀਂ ਕਰਨਾ ਚਾਹੀਦਾ। ਸਿਆਣਿਆਂ ਠੀਕ ਹੀ ਕਿਹਾ ਹੈ ਕਿ ਹੰਕਾਰ ਮਨੁੱਖ ਨੂੰ ਡੋਬ ਦਿੰਦਾ ਹੈ। ਪੰਜਵੀਂ, ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ। ਤਾਰੋ, ਭੈਣੇ, ਮੈਂ ਸੁਣਿਆ ਗੁਰਮੀਤ ਸੈਂਟਰ ਵਿੱਚ ਕੱਪੜੇ ਸਿਉਣੇ ਸਿੱਖਣ ਲੱਗ ਗਈ। ਭਲਾ ਘਰੇ ਹੀ ਸਿੱਖ ਲੈਂਦੀ, ਉਸ ਦੀ ਦਰਾਣੀ ਤਾਂ ਕੱਪੜੇ ਸਿਉਣ ਵਿੱਚ ਪੂਰੀ ਮਾਹਰ ਹੈ। ਕਰਤਾਰੋ, ਗੱਲ ਤਾਂ ਤੇਰੀ ਠੀਕ ਹੈ ਭੈਣੇ, ਪਰ ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ। ਹਾਂਜੀ, ਇਹ ਸੀ ਕੁਝ ਅਖੌਤਾਂ। ਜੇ ਤੁਹਾਨੂੰ ਇਹ ਅਖੌਤਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.